ਵਾਲਾਂ ਦਾ ਸਾਡੀ ਪਰਸਨੈਲਿਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਦੋਂ ਕਿਸੇ ਇਨਸਾਨ ਦੇ ਵਾਲ ਝੜਨ ਲੱਗ ਜਾਂਦੇ ਹਨ, ਉਹਦੀ ਅਟਰੈਕਸ਼ਨ ਘੱਟ ਹੋ ਜਾਂਦੀ ਹੈ, ਪਰਸਨੈਲਿਟੀ ਘੱਟ ਹੋ ਜਾਂਦੀ ਹੈ, ਉਹਦੇ ਵਿੱਚ ਸੈਲਫ ਕੌਨਫੀਡੈਂਸ ਘੱਟ ਹੋ ਜਾਂਦਾ ਹੈ। ਮੈਂ ਇਹੋ ਜਿਹੇ ਬੱਚੇ ਦੇਖੇ ਹਨ ਜਿਹੜੇ ਕਿ ਸਕੂਲ ਛੱਡ ਚੁੱਕੇ ਹਨ, ਉਹਨਾਂ ਨੂੰ ਪਾਰਟੀਆਂ ਤੇ ਜਾਣ 'ਚ ਸ਼ਰਮ ਲੱਗਦੀ ਹੈ ਕਿ ਉਹ ਉਮਰ ਤੋਂ ਵੱਡੇ ਨਜ਼ਰ ਆਉਂਦੇ ਹਨ। ਬਿਲਕੁਲ ਵਾਲਾਂ ਦਾ ਸਾਡਾ ਪਰਸਨੈਲਿਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਆਖਦੇ ਹਾਂ ਕਿ ਆਦਮੀ ਦੀ ਜਾਂ ਔਰਤ ਦੀ ਪਰਸਨੈਲਿਟੀ ਉਹਦੇ ਫੇਸ ਤੋਂ ਹੁੰਦੀ ਹੈ। ਜਦੋਂ ਆਪਾਂ ਕਿਸੇ ਇਨਸਾਨ ਨੂੰ ਦੇਖਦੇ ਹਾਂ ਤਾਂ ਸਾਡਾ ਪਹਿਲਾ ਧਿਆਨ ਉਹਦੇ ਵਾਲਾਂ ਵੱਲ ਜਾਂਦਾ ਹੈ, ਦੂਜਾ ਧਿਆਨ ਉਹਦੇ ਚਿਹਰੇ ਵੱਲ ਜਾਂਦਾ ਹੈਗਾ। ਸੋ ਸੁੰਦਰਤਾ ਦੇ ਵਿੱਚ ਵਾਲਾਂ ਦਾ ਪਹਿਲਾ ਯੋਗਦਾਨ ਹੈ। ਬਿਲਕੁਲ ਜੇ ਆਪਾਂ ਵਾਲਾਂ ਦੀ ਕੇਅਰ ਨਹੀਂ ਕਰਦੇ, ਇਹਦੇ ਵਿੱਚ ਖਾਣ ਪੀਣ ਦਾ ਬਹੁਤ ਵੱਡਾ ਯੋਗਦਾਨ ਹੈ, ਸਟ੍ਰੈਸ ਦਾ ਬਹੁਤ ਵੱਡਾ ਯੋਗਦਾਨ ਹੈ, ਰਾਤ ਨੂੰ ਜਾਗ ਜਾਗ ਕੇ ਕੰਮ ਕਰਨ ਦਾ ਬਹੁਤ ਵੱਡਾ ਯੋਗਦਾਨ ਹੈ। ਉਸ ਤੋਂ ਬਾਵਜੂਦ ਸਾਡੀ dietary habits, junk food ਦੇ ਲੈਣ ਦਾ ਵਿੱਚ ਕਈ ਉਹਦੇ ਵਿੱਚ ਆਪਣੀ ਡਾਈਟ ਦੇ ਵਿੱਚ ਨਿਊਟਰੀਐਂਟਸ ਮੁੱਕ ਜਾਂਦੇ ਹਨ, ਇਸ ਕਰਕੇ ਵਾਲਾਂ ਨੂੰ ਪ੍ਰੋਪਰ ਖੁਰਾਕ ਨਹੀਂ ਮਿਲਦੀ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਬॉयਜ਼ ਦੇ ਵਿੱਚ, ਜੈਂਟਸ ਦੇ ਵਿੱਚ ਇਹ ਮੇਲ ਪੈਟਰਨ ਬਾਲਡਨੈਸ ਹੁੰਦਾ ਹੈ, ਜਿਹਨੂੰ ਆਪਾਂ ਪੰਜਾਬੀ ਵਿੱਚ ਆਖੀਏ ਖਾਨਦਾਨੀ ਗੰਜਾਪਨ। ਜਿਸ ਤਰੀਕੇ ਨਾਲ ਇੱਕ ਇਨਸਾਨ ਦੀ ਸ਼ਕਲ ਆਪਣੇ ਮਾਪਿਆਂ ਨਾਲ ਮਿਲਦੀ ਹੈ, ਉਸੇ ਤਰੀਕੇ ਨਾਲ ਉਹਦੇ ਵਾਲਾਂ ਦੇ ਗੁਣ ਵੀ ਦੋਨੋਂ ਪਾਸੇ ਆਪਣੇ ਪੇਰੈਂਟਸ ਵਾਲੇ ਪਾਸੋਂ ਆਉਂਦੇ ਹਨ। ਜੇ ਉਹਦੇ ਪੇਰੈਂਟਸ ਦੇ ਵਿੱਚ ਗੰਜਾਪਨ ਆਇਆ ਤਾਂ ਉਸ ਇਨਸਾਨ ਨੂੰ ਵੀ ਜ਼ਿੰਦਗੀ ਦੇ ਵਿੱਚ ਗੰਜਾਪਨ ਆਏਗਾ। ਪਰ ਜੇ ਮੈਂਟਲ ਸਟ੍ਰੈਸ ਜ਼ਿਆਦਾ ਹੈ ਤਾਂ ਇਹ ਚੀਜ਼, ਖਾਣਾ ਪੀਣਾ ਠੀਕ ਨਹੀਂ ਹੈ, ਤਾਂ ਇਹ ਚੀਜ਼ ਜਿਹੜਾ ਗੰਜਾਪਨ 45 ਤੋਂ 50 ਸਾਲ ਦੀ ਉਮਰ 'ਚ ਆਉਣਾ ਹੈ। ਅੱਜ ਕੱਲ੍ਹ ਦੇਖਿਆ ਗਿਆ ਕਿ ਜਵਾਨ ਬੱਚਿਆਂ ਦੇ ਵਿੱਚ ਵੀ 18 18, 20 20 ਸਾਲ ਦੇ ਬੱਚੇ ਵੀ ਗੰਜੇ ਹੋ ਰਹੇ ਹਨ।